ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਕਣਕ ਦਾ ਦਲੀਆ। ਇਹ ਦਲੀਆ ਅੱਜ ਅਸੀਂ ਦੁੱਧ ਵਾਲਾ ਬਣਾ ਕੇ ਤਿਆਰ ਕਰਾਂਗੇ। ਮੈਂ ਤੁਹਾਡੇ ਨਾਲ ਪਹਿਲਾਂ ਗੁੜ ਵਾਲੇ ਦਲੀਏ ਦੀ ਰੈਸਪੀ ਸ਼ੇਅਰ ਕੀਤੀ ਹੋਈ ਹੈ, ਤੁਸੀਂ ਜਾ ਕੇ ਮੇਰੇ ਚੈਨਲ ਤੇ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਊਗਾ। ਤੁਸੀਂ ਇੱਕ ਕੌਲੀ ਭਰ ਕੇ ਸਵੇਰੇ ਬ੍ਰੇਕਫਾਸਟ ਵਿੱਚ ਵੀ ਖਾਓਗੇ ਤਾਂ ਤੁਹਾਨੂੰ ਸਾਰਾ ਦਿਨ ਭੁੱਖ ਨਹੀਂ ਲੱਗੂਗੀ, ਇੰਨਾ ਜ਼ਿਆਦਾ ਹੈਲਦੀ ਹੁੰਦਾ ਇਹ। ਉਸ ਤੋਂ ਪਹਿਲਾਂ ਜੇਕਰ ਅਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦਲੀਆ ਬਣਾਉਣਾ ਸ਼ੁਰੂ ਕਰਦੇ ਹਾਂ। ਦਲੀਆ ਅੱਜ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ, ਸਿਰਫ ਇੱਕ ਚਮਚ ਹੀ ਲੈਣਾ ਅਸੀਂ, ਜ਼ਿਆਦਾ ਨਹੀਂ ਲੈਣਾ। ਦੋ ਤੋਂ ਤਿੰਨ ਇਹਦੇ ਵਿੱਚ ਅਸੀਂ ਪਾਵਾਂਗੇ ਲੌਂਗ, ਟੇਸਟ ਵਾਸਤੇ ਲੌਂਗ ਪਾਣੇ ਆ, ਇਹਦੇ ਪਾਏ ਹੋਏ ਵਧੀਆ ਲੱਗਦੇ ਆ। ਤੁਸੀਂ ਵੱਡੀ ਇਲਾਇਚੀ ਜਾਂ ਛੋਟੀ ਇਲਾਇਚੀ ਵੀ ਇਹਦੇ ਵਿੱਚ ਪਾ ਸਕਦੇ ਹੋ, ਉਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਲੌਂਗ ਨੂੰ ਚੰਗੀ ਤਰ੍ਹਾਂ ਅਸੀਂ ਘਿਓ ਵਿੱਚ ਭੁੰਨ ਲੈਣਾ ਆ। ਇਹ ਤੋਂ ਬਾਅਦ ਅਸੀਂ ਇਹਦੇ ਵਿੱਚ ਦਲੀਆ ਐਡ ਕਰਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਨਾਪ ਕੇ ਲੈ ਲੈਣੀ ਆ, ਕਿਉਂਕਿ ਸਾਰਾ ਨਾਪ ਅਸੀਂ ਇਸੇ ਨਾਲ ਲਵਾਂਗੇ। ਅਸੀਂ ਇੱਕ ਕੌਲੀ ਹੈ ਜਿਹੜੀ ਉਹ ਦਲੀਆ ਲਿੱਤਾ ਆ। ਤੁਸੀਂ ਬਾਜ਼ਾਰ ਦਾ ਦਲੀਆ ਵੀ ਲੈ ਸਕਦੇ ਹੋ ਅਤੇ ਘਰ ਦਾ ਜਿਹੜਾ ਘਰ ਦਾ ਬਣਾਇਆ ਹੁੰਦਾ ਅਸੀਂ ਕਣਕ ਨੂੰ ਕਟਵਾ ਕੇ, ਉਹ ਵੀ ਲੈ ਸਕਦੇ ਹੋ। ਇਹ ਮੈਂ ਬਾਜ਼ਾਰ ਵਾਲਾ ਦਲੀਆ ਲਿੱਤਾ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਸਲੋ ਗੈਸ 'ਤੇ ਭੁੰਨ ਲਾਂਗੇ। ਦੋ ਤਿੰਨ ਮਿੰਟ ਲੱਗਣਗੇ ਇਹਨੂੰ ਭੁੰਨਣ ਨੂੰ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਭੁੰਨਣਾ, ਬਿਲਕੁਲ ਸਲੋ ਗੈਸ 'ਤੇ ਤਿੰਨ ਤੋਂ ਚਾਰ ਮਿੰਟ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਆ। ਜਦੋਂ ਤੱਕ ਥੋੜ੍ਹਾ ਜਿਹਾ ਇਹਦਾ ਕਲਰ ਨਾ ਚੇਂਜ ਹੋਵੇ ਅਤੇ ਇਹਦੇ ਵਿੱਚ ਖੁਸ਼ਬੂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਅਸੀਂ ਇਹਨੂੰ ਭੁੰਨ ਕੇ ਤਿਆਰ ਕਰ ਲਾਂਗੇ। ਸਾਡਾ ਦੇਖੋ ਦਲੀਆ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਭੁੰਨ ਕੇ ਤਿਆਰ ਹੋ ਗਿਆ ਆ। ਇਹਦਾ ਇੱਕ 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 ਦਾਣਾ ਬਿਲਕੁਲ ਕੱਲਾ ਕੱਲਾ ਫੁੱਲ ਕੇ ਤਿਆਰ ਹੋ ਜਾਂਦਾ ਜਦ ਇਹ ਭੁੰਨ ਹੋ ਜਾਂਦਾ ਆ। ਹੁਣ ਇਸੇ ਕੌਲੀ ਨਾਲ ਨਾਪ ਕੇ ਅਸੀਂ ਇਹਦੇ ਵਿੱਚ ਪਾਵਾਂਗੇ ਚਾਰ ਕੌਲੀਆਂ ਪਾਣੀ ਦੀਆਂ। ਇਹਦੇ ਵਿੱਚ ਚਾਰ ਗੁਣਾ ਪਾਣੀ ਪੈਂਦਾ, ਕਿਉਂਕਿ ਜਿਹੜਾ ਦਲੀਆ ਹੁੰਦਾ ਉਹ ਕਾਫੀ ਜ਼ਿਆਦਾ ਪਾਣੀ ਨੂੰ ਸੋਖ ਲੈਂਦਾ ਆ। ਜੇ ਤੁਸੀਂ ਘੱਟ ਪਾਣੀ ਪਾਉਂਗੇ ਤਾਂ ਇਹ ਫੁੱਲ ਕੇ ਚੰਗੀ ਤਰ੍ਹਾਂ ਤਿਆਰ ਨਹੀਂ ਹੋਊਗਾ। ਅਸੀਂ ਚਾਰ ਕੌਲੀਆਂ ਨਾਪ ਕੇ ਪਾਣੀ ਪਾਇਆ, ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਪਾਣੀ ਵਿੱਚ ਅਤੇ ਹੁਣ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਇਹਨੂੰ ਅਸੀਂ ਚਾਰ ਵਿਸਲ ਲਗਵਾ ਲਵਾਂਗੇ, ਤਿੰਨ ਤੋਂ ਚਾਰ ਵਿਸਲ ਲਗਵਾ ਲੈਣੀ ਆ ਅਸੀਂ ਇਹਨੂੰ, ਕਿਉਂਕਿ ਇਹ ਜਦੋਂ ਅਸੀਂ ਵਿਸਲ ਲਗਵਾਉਂਦੇ ਆ ਤਾਂ ਬਿਲਕੁਲ ਫੁੱਲ ਕੇ ਤਿਆਰ ਹੋ ਜਾਂਦਾ, ਇੱਕ ਇੱਕ ਦਾਣਾ ਜਿਹੜਾ ਫੁੱਲ ਕੇ ਵਧੀਆ ਤਿਆਰ ਹੋ ਜਾਂਦਾ ਆ। ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਊਗਾ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਚਾਰ ਵਿਸਲ ਆਉਣ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਕਰ ਦੇਣੀ ਆ। ਦੋ ਤਿੰਨ ਮਿੰਟ ਲਈ ਅਸੀਂ ਸਲੋ ਗੈਸ 'ਤੇ ਇਹਨੂੰ ਪੱਕਣ ਦੇਵਾਂਗੇ ਅਤੇ ਚਾਰ ਵਿਸ ਜਦੋਂ ਪੱਕ ਕੇ ਤਿਆਰ ਹੋ ਜਾਊਗਾ ਤਾਂ ਗੈਸ ਦੀ ਫਲੇਮ ਅਸੀਂ ਬੰਦ ਕਰ ਦੇਣੀ ਆ। ਜਦੋਂ ਤੱਕ ਸਾਡਾ ਕੁੱਕਰ ਠੰਡਾ ਨਾ ਹੋ ਜਾਵੇ ਉਦੋਂ ਤੱਕ ਅਸੀਂ ਬਿਲਕੁਲ ਇਹਨੂੰ ਖੋਲ੍ਹਣਾ ਨਹੀਂ ਹੈਗਾ, ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਇੱਕ ਪੈਨ ਵਿੱਚ ਪਾਵਾਂਗੇ ਇੱਕ ਕੱਪ ਅਸੀਂ ਫੁੱਲ ਮਖਾਣੇ ਲਏ ਆ। ਫੁੱਲ ਮਖਾਣੇ ਆਪਣੇ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਆਇਰਨ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ ਜਿਹੜੀ, ਤੁਸੀਂ ਉਹਨਾਂ ਉਹਦੇ ਵਾਸਤੇ ਇਹ ਜਿਹੜੇ ਫੁੱਲ ਮਖਾਣੇ ਆ ਜਿਹੜੇ ਯੂਜ਼ ਕਰ ਸਕਦੇ ਹੋ, ਖਾਣ ਵਿੱਚ ਵੀ ਟੇਸਟੀ ਲੱਗਦੇ ਆ। ਇਹਨਾਂ ਨੂੰ ਤੁਸੀਂ ਭੁੰਨ ਕੇ ਏਅਰ ਟਾਈਟ ਡੱਬੇ ਵਿੱਚ ਪਾ ਕੇ ਰੋ ਜਿਹੜਾ ਸੇਵ ਕਰਕੇ ਰੱਖ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਤੇ ਤਿਆਰ ਹੁੰਦੇ ਆ ਇਹ ਭੁੰਨੇ ਹੋਏ।
ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਲਈ ਭੁੰਨ ਲੈਣਾ, ਜਦੋਂ ਤੱਕ ਇਹਨਾਂ ਦੀ ਨਮੀ ਜਿਹੜੀ ਉਹ ਬਿਲਕੁਲ ਦੂਰ ਨਾ ਹੋ ਜਾਵੇ, ਉਦੋਂ ਤੱਕ ਇਹਨੂੰ ਭੁੰਨ ਕੇ ਤਿਆਰ ਕਰਨਾ। ਅਸੀਂ ਬਿਲਕੁਲ ਸਲੋ ਗੈਸ 'ਤੇ ਅਸੀਂ ਇਹਨਾਂ ਨੂੰ ਭੁੰਨ ਕੇ ਤਿਆਰ ਕਰ ਲਾਂਗੇ। ਇੱਕ ਨੂੰ ਤੋੜ ਕੇ ਦੇਖ ਲਾਂਗੇ, ਇੱਦਾਂ ਕਰੰਚੀ ਹੋਣੇ ਚਾਹੀਦੇ ਆ, ਭੁੰਨ ਕੇ ਬਿਲਕੁਲ ਤਿਆਰ ਹੈ। ਇਹਨਾਂ ਨੂੰ ਅਸੀਂ ਇੱਕ ਅਲੱਗ ਪਲੇਟ ਵਿੱਚ ਕੱਢ ਕੇ ਠੰਡੇ ਹੋਣ ਲਈ ਰੱਖ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਫੁੱਲ ਮਖਾਣੇ ਪਾਏ ਹੋਏ ਕਣਕ ਦੇ ਦਲੀਏ ਵਿੱਚ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਇੱਥੇ ਅਸੀਂ ਇੱਕ ਚਮਚ ਜਿਹੜਾ ਖਸਖਸ ਨੂੰ ਤਿੰਨ ਤੋਂ ਚਾਰ ਘੰਟੇ ਪਹਿਲਾਂ ਪਾਣੀ ਵਿੱਚ ਭਿਓ ਕੇ ਰੱਖ ਦਿਆ ਸੀਗਾ ਤੇ ਦਸ ਤੋਂ ਬਾਰਾਂ ਅਸੀਂ ਬਦਾਮ ਨੂੰ ਪਾਣੀ 'ਚ ਭਿਓ ਕੇ ਰੱਖਿਆ ਹੋਇਆ। ਤੁਸੀਂ ਜਦੋਂ ਵੀ ਦਲੀਆ ਬਣਾਉਣਾ, ਉਹ ਤੋਂ ਚਾਰ ਪੰਜ ਘੰਟੇ ਪਹਿਲਾਂ ਇਹਨਾਂ ਨੂੰ ਭਿਓ ਕੇ ਰੱਖ ਦੇਣਾ ਤਾਂ ਕਿ ਇਹ ਬਿਲਕੁਲ ਸੋਫਟ ਹੋ ਜਾਣ। ਖਸਖਸ ਹੈ ਜਿਹੜੀ ਉਹ ਬਿਲਕੁਲ ਫੁੱਲ ਕੇ ਤਿਆਰ ਹੋ ਜਾਂਦੀ ਆ ਤੇ ਬਦਾਮ ਵੀ ਜਿਹੜਾ ਇਹਨਾਂ ਦਾ ਛਿਲਕਾ ਅਸੀਂ ਉਤਾਰ ਕੇ ਹੀ ਯੂਜ਼ ਕਰਨੇ ਆ। ਇਸ ਤਰੀਕੇ ਨਾਲ ਸਾਰੇ ਬਦਾਮਾਂ ਦਾ ਅਸੀਂ ਛਿਲਕਾ ਉਤਾਰ ਲਾਂਗੇ। ਸਾਰੇ ਬਦਾਮ ਅਸੀਂ ਛਿੱਲ ਕੇ ਤਿਆਰ ਕਰ ਲਏ ਨੇ। ਇਹ ਤਾਂ ਹੁਣ ਲਵਾਂਗੇ ਇੱਕ ਮਿਕਸੀ ਦਾ ਜਾਰ, ਇਹਦੇ ਵਿੱਚ ਅਸੀਂ ਬਦਾਮ ਤੇ ਖਸਖਸ ਜਿਹੜੀ ਭਿਓ ਕੇ ਰੱਖੀ ਸੀ ਉਹ ਐਡ ਕਰ ਦਾਂਗੇ। ਇਹਨਾਂ ਦਾ ਇੱਕ ਬਰੀਕ ਪੇਸਟ ਤਿਆਰ ਕਰਨਾ ਅਸੀਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹੋ, ਡਰਾਈ ਫਰੂਟ ਤੁਸੀਂ ਆਪਣੇ ਪਸੰਦ ਦੇ ਕੋਈ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਇੱਧਰ ਸਾਡਾ ਪ੍ਰੈਸ਼ਰ ਕੁੱਕਰ ਦਾ ਬਿਲਕੁਲ ਸਟੀਮ ਨਿਕਲ ਚੁੱਕੀ ਆ। ਹੁਣ ਅਸੀਂ ਕੁੱਕਰ ਦਾ ਪ੍ਰੈਸ਼ ਢੱਕਣ ਖੋਲ੍ਹ ਕੇ ਦੇਖ ਲਾਂਗੇ। ਦੇਖੋ, ਸਾਡਾ ਦਲੀਆ ਕਿੰਨਾ ਵਧੀਆ ਫੁੱਲ ਕੇ ਤਿਆਰ ਹੋਇਆ ਹੈ। ਕੱਲਾ ਕੱਲਾ ਦਾਣਾ ਬਿਲਕੁਲ ਫੁੱਲ ਜਾਂਦਾ ਜਦੋਂ ਇਸ ਤਰੀਕੇ ਨਾਲ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਦਲੀਆ ਨੂੰ ਬਣਾ ਕੇ ਤਿਆਰ ਕਰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਹੈਲਦੀ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦਾ ਆ। ਜਿੰਨੇ ਕੱਪ ਅਸੀਂ ਇਹਦੇ ਵਿੱਚ ਪਾਣੀ ਦੇ ਪਾਏ ਸੀ, ਚਾਰ ਕੱਪ ਪਾਣੀ ਦੇ ਪਾਏ ਸੀ ਤੇ ਚਾਰ ਕੱਪ ਹੀ ਇਹਦੇ ਵਿੱਚ ਅਸੀਂ ਦੁੱਧ ਦੇ ਐਡ ਕਰਾਂਗੇ। ਦੁੱਧ ਤੁਸੀਂ ਕੱਚਾ ਵੀ ਲੈ ਸਕਦੇ ਹੋ ਤੇ ਉਬਾਲੀ ਦੇ ਕੇ ਰੱਖਿਆ ਹੁੰਦਾ ਜਿਹੜਾ ਅਸੀਂ ਘਰੇ, ਉਹ ਵੀ ਲੈ ਸਕਦੇ ਹੋ। ਪਹਿਲਾਂ ਅਸੀਂ ਥੋੜ੍ਹਾ ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਬਾਅਦ ਵਿੱਚ ਇਹਦੇ ਵਿੱਚ ਸਾਰਾ ਦੁੱਧ ਐਡ ਕਰ ਦਾਂਗੇ। ਜਿਹੜੇ ਕੱਪ ਨਾਲ ਅਸੀਂ ਦਲੀਆ ਨਾਪ ਕੇ ਲਿਆ ਸੀ, ਉਸੇ ਕੱਪ ਨਾਲ ਚਾਰ ਕੱਪ ਪਾਣੀ ਪਾ ਕੇ ਪਹਿਲਾਂ ਇਹਨੂੰ ਉਬਾਲੀ ਦਿੱਤੀ ਸੀਗੀ, ਬੋਇਲ ਆਉਣ ਦਿੱਤਾ ਸੀਗਾ ਤੇ ਚਾਰ ਕੱਪ ਇਹਦੇ ਵਿੱਚ ਅਸੀਂ ਦੁੱਧ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਦੇ ਨਾਲ ਹੀ ਅਸੀਂ ਆਪਣੇ ਇੱਕ ਉਬਾਲੀ ਆਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜਾ ਹੋਰ ਸਮਾਨ ਅਸੀਂ ਤਿਆਰ ਕਰਕੇ ਰੱਖਿਆ ਉਹ ਐਡ ਕਰ ਲਾਂਗੇ। ਜੇ ਥੋੜ੍ਹਾ ਜਿਹਾ ਤੁਸੀਂ ਪਤਲਾ ਦਲੀਆ ਬਣਾਉਣਾ ਚਾਹੁੰਦੇ ਹੋ, ਤੁਸੀਂ ਦੁੱਧ ਜਾਂ ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹੋ ਇਹਦੇ ਵਿੱਚ। ਇੱਕ ਉਬਾਲੀ ਆ ਚੁੱਕੀ ਆ। ਇਹਦੇ ਵਿੱਚ ਅਸੀਂ ਫੁੱਲ ਮਖਾਣੇ ਜਿਹੜੇ ਰੋਸਟ ਕਰਕੇ ਰੱਖੇ ਸੀ ਉਹ ਐਡ ਕਰ ਦਾਂਗੇ ਇਸ ਟਾਈਮ 'ਤੇ। ਤੇ ਨਾਲ ਹੀ ਅਸੀਂ ਜਿਹੜਾ ਖਸਖਸ ਤੇ ਕਾਜੂ ਦਾ, ਸੋਰੀ, ਬਦਾਮਾਂ ਦਾ ਪੇਸਟ ਬਣਾ ਕੇ ਰੱਖਿਆ ਸੀ, ਉਹ ਵੀ ਇਸ ਟਾਈਮ 'ਤੇ ਹੀ ਅਸੀਂ ਐਡ ਕਰ ਦੇਣਾ ਆ। ਬਹੁਤ ਹੀ ਜ਼ਿਆਦਾ ਹੈਲਦੀ ਦਲੀਆ ਬਣ ਕੇ ਤਿਆਰ ਹੋਊਗਾ, ਕਿਉਂਕਿ ਬੱਚੇ ਜਿਹੜੇ ਡਰਾਈ ਫਰੂਟ ਖਾਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਡਰਾਈ ਫਰੂਟ ਬਣਾ ਕੇ, ਜਿਹੜਾ ਦਲੀਆ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਅੱਧਾ ਕੱਪ ਪਾਣੀ ਦਾ ਪਾ ਕੇ ਅਸੀਂ ਮਿਕਸੀ ਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਐਡ ਕਰ ਦੇਣਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਸਾਰੇ ਨੂੰ। ਤਿੰਨ ਤੋਂ ਚਾਰ ਮਿੰਟ ਅਸੀਂ ਇਹਨੂੰ ਸਲੋ ਗੈਸ 'ਤੇ ਪੱਕਣ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਜਿਹੜਾ ਦਲੀਆ ਆਪਣਾ ਜਿਹੜਾ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਥੋੜ੍ਹਾ ਜਿਹਾ ਢੱਕਣ ਦੇ ਕੇ ਇਹਨੂੰ ਅੱਧਾ ਢੱਕਣ ਦੇ ਕੇ ਰੱਖ ਦੇਵਾਂਗੇ। ਤਿੰਨ ਤੋਂ ਚਾਰ ਮਿੰਟ ਇਹਨੂੰ ਪੱਕਣ ਦੇਵਾਂਗੇ ਸਲੋ ਗੈਸ 'ਤੇ।
ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦਾ ਹੈ। ਬੱਚਿਆਂ ਨੂੰ ਖਵਾਇਓ, ਬਹੁਤ ਹੀ ਜ਼ਿਆਦਾ ਹੈਲਦੀ ਹੈ, ਕਿਉਂਕਿ ਬੱਚੇ ਆ ਜਿਹੜੇ ਰੋਟੀ ਖਾਣ ਤੋਂ ਵੀ ਭੱਜਦੇ ਆ ਤੇ ਡਰਾਈ ਫਰੂਟ ਖਾਣਾ ਵੀ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਦਲੀਆ ਬਣਾ ਕੇ ਦੇ ਸਕਦੇ ਹੋ। ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਦੇਖੋ ਦਲੀਏ ਨੂੰ ਪੱਕਦੇ ਨੂੰ। ਇਹਦੇ ਵਿੱਚ ਅਸੀਂ ਐਡ ਕਰਾਂਗੇ ਹੁਣ ਮਿਸ਼ਰੀ। ਇਹ ਧਾਗੇ ਵਾਲੀ ਮਿਸ਼ਰੀ ਲਈ ਸੀਗੀ ਮੈਂ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸੀ ਦੇ ਜਾਰ ਵਿੱਚ ਨੂੰ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਸੀਗਾ। ਜਿਹੜੀ ਮਿਸ਼ਰੀ ਹੁੰਦੀ ਹੈ, ਇਹਦੀ ਤਸੀਰ ਵੀ ਠੰਡੀ ਹੁੰਦੀ ਹੈ ਤੇ ਹੈਲਦੀ ਵੀ ਹੁੰਦੀ ਹੈ ਆਪਣੇ ਸਰੀਰ ਲਈ। ਇਹਦੇ ਵਿੱਚ ਅਸੀਂ ਚੀਨੀ ਜਾਂ ਗੁੜ ਦਾ ਯੂਜ਼ ਨਹੀਂ ਕੀਤਾ, ਮਿਸ਼ਰੀ ਦਾ ਯੂਜ਼ ਕੀਤਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਿਸ਼ਰੀ ਹੈ ਜਿਹੜੀ ਘੱਟ ਵੱਧ ਕਰ ਸਕਦੇ ਹੋ। ਜੇ ਤੁਸੀਂ ਤੇਜ਼ ਖਾਣਾ ਪਸੰਦ ਕਰਦੇ ਹੋ ਮਿੱਠਾ, ਤਾਂ ਥੋੜ੍ਹੀ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ ਮਿਸ਼ਰੀ। ਸਾਡਾ ਦਲੀਆ ਬਣ ਕੇ ਬਿਲਕੁਲ ਤਿਆਰ ਹੈ। ਦੇਖੋ, ਤੁਸੀਂ ਇਹਨੂੰ ਸਰਵ ਕਰੋਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੈ, ਹੈਲਦੀ ਵੀ ਬਣ ਕੇ ਤਿਆਰ ਹੋਇਆ ਹੈ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਫੀਡਬੈਕ ਜ਼ਰੂਰ ਦਿਓ ਤੇ ਘਰੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।